ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਪੱਚੀ ਮਈ ਤੱਕ ਦੇ ਮੌਸਮ ਦੀ, ਯਾਨੀ ਕਿ ਆਉਂਦੇ ਦਸ ਦਿਨਾਂ ਦੇ ਦੌਰਾਨ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਔਰ ਮੌਸਮ ਵਿਭਾਗ ਦੀ ਤਾਜ਼ਾ ਅਪਡੇਟ ਕੀ ਕਹਿੰਦੀ ਹੈ ਜੀ। ਆਜੋ ਚੱਲਦੇ ਹਾਂ ਸਿੱਧਾ ਵੀਡੀਓ ਤੇ ਦੇਖਦੇ ਹਾਂ। ਸਭ ਤੋਂ ਪਹਿਲਾਂ ਜੀ ਜੇਕਰ ਹੁਣ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ ਦੇਖੀਏ ਜੋ ਕਿ ਤੁਹਾਡੀ ਸਕਰੀਨ ਤੇ ਨੇ, ਤੇ ਗੱਲ ਕਰੀਏ ਪੰਜਾਬ, ਹਰਿਆਣਾ, ਰਾਜਸਥਾਨ ਇਹਨਾਂ ਸੂਬਿਆਂ ਦੀ, ਮੌਸਮ ਲਗਭਗ ਇਹਨਾਂ ਸੂਬਿਆਂ ਦੇ ਵਿੱਚ ਸਾਫ਼ ਬਣਿਆ ਹੋਇਆ ਤੇ ਕਿਤੇ ਵੀ ਕੋਈ ਬੱਦਲਵਾਈ ਵਾਲਾ ਮਾਹੌਲ ਨਜ਼ਰ ਨਹੀਂ ਆ ਰਿਹਾ। ਟੈਂਪਰੇਚਰ ਅੱਜ ਬਿਆਲੀ ਤਰਤਾਲੀ ਨੂੰ ਪਾਰ ਕਰ ਗਿਆ ਜੀ ਤੇ ਆਉਂਦੇ ਦਿਨਾਂ ਤੱਕ ਰਿਕਾਰਡ ਤੋੜ ਵਾਧਾ ਗਰਮੀ ਦੇ ਵਿੱਚ ਦਰਜ ਕੀਤਾ ਜਾਏਗਾ। ਦੂਜੇ ਪਾਸੇ ਸਕਰੀਨ ਤੇ ਦੇਖ ਸਕਦੇ ਹੋ ਕਿ ਹਲਕੇ ਲੈਵਲ ਦਾ ਇੱਕ ਪੱਛਮੀ ਸਿਸਟਮ ਜਿਹੜਾ ਕਿ ਦਸਤਕ ਦੇਣ ਲਈ ਤਿਆਰ ਹੈ। ਪੰਜਾਬ, ਹਰਿਆਣਾ, ਚੰਡੀਗੜ੍ਹ ਔਰ ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ ਤੇ ਪੱਛਮੀ ਉੱਤਰ ਪ੍ਰਦੇਸ਼ ਦੇ ਖੇਤਰਾਂ ਦੇ ਵਿੱਚ ਬੱਦਲਵਾਈ ਬਣਦੀ ਵੇਖੀ ਜਾਏਗੀ ਆਉਂਦੇ ਅਠਤਾਲੀ ਜਾਂ ਬਹੱਤਰ ਘੰਟਿਆਂ ਦੇ ਦੌਰਾਨ। ਮੀਂਹ ਵਾਲਾ ਸਿਸਟਮ ਨਹੀਂ ਹੈ ਜੀ, ਮੀਂਹ ਦੇ ਪੱਖੋਂ ਕਮਜ਼ੋਰ ਸਿਸਟਮ ਹੈ, ਹਲਕੀ ਕਿਣਮਿਣ ਦੀ ਉਮੀਦ ਲਗਾ ਸਕਦੇ ਹਾਂ। ਬਾਕੀ ਇਹ ਬੱਦਲਵਾਈ ਪੰਜਾਬ ਦੇ ਜਿਹੜੇ ਆ ਜ਼ਿਆਦਾਤਰ ਖੇਤਰਾਂ ਦੇ ਵਿੱਚ ਬਣਦੀ ਵੇਖੀ ਜਾਏਗੀ ਇੱਕ ਦੋ ਦਿਨਾਂ ਲਈ। ਉਸ ਤੋਂ ਬਾਅਦ ਜੇਕਰ ਗੱਲ ਕਰੀਏ ਜੀ ਆਉਂਦੇ ਦਿਨਾਂ ਦੀ, ਸਕਰੀਨ 'ਤੇ ਦੇਖ ਸਕਦੇ ਹੋ ਜੋ ਤਾਜ਼ਾ ਅੰਕੜੇ ਜਾਰੀ ਕੀਤੇ ਗਏ ਨੇ ਮੌਸਮ ਵਿਭਾਗ ਵੱਲੋਂ, ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਉੱਨੀ ਤਰੀਕ ਤੋਂ ਲੈ ਕੇ ਸੋਲਾਂ ਤਰੀਕ ਤੋਂ ਲੈ ਕੇ ਤੇ ਜੇਕਰ ਗੱਲ ਕਰੀਏ ਪੱਚੀ ਮਈ ਤੱਕ ਦੀ, ਸਕਰੀਨ 'ਤੇ ਦੇਖ ਸਕਦੇ ਹੋ ਕਿ ਕੋਈ ਨਵਾਂ ਪੱਛਮੀ ਸਿਸਟਮ ਐਕਟਿਵ ਲੈਵਲ ਦਾ ਆਉਂਦਾ ਜਾਪ ਨਹੀਂ ਰਿਹਾ ਤੇ ਲਗਭਗ ਮੌਸਮ ਆਪਣਾ ਸਾਫ਼ ਰਹਿਣ ਵਾਲਾ ਪੱਚੀ ਮਈ ਤੱਕ। ਡਰਾਈ ਰਹੇਗਾ ਮੌਸਮ, ਖੁਸ਼ਕ ਰਹੇਗਾ ਜੀ ਤੇ ਗਰਮੀ ਦੇ ਪੱਖੋਂ ਰਿਕਾਰਡ ਤੋੜ ਵਾਧਾ ਜਿਹੜਾ ਆ ਟੈਂਪਰੇਚਰ ਦੇ ਵਿੱਚ ਦਰਜ ਕੀਤਾ ਜਾਏਗਾ। ਸੋਲਾਂ ਤਰੀਕ ਤੋਂ ਅਲਰਟ ਜਾਰੀ ਕੀਤੇ ਜਾ ਚੁੱਕੇ ਨੇ, ਯਾਨੀ ਕਿ ਅੱਜ ਤੋਂ ਹੀ ਹੀਟ ਵੇਵ ਦੇ ਅਲਰਟ ਨੇ। ਤੁਸੀਂ ਇੱਥੇ ਲਿਖਿਆ ਦੇਖ ਵੀ ਸਕਦੇ ਹੋ, heat wave conditions likely at many places, ਯਾਨੀ ਕਿ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਲੂ ਚੱਲਣ ਦੇ ਆਸਾਰ ਨੇ ਤੇ ਗਰਮੀ ਦੇ ਵਿੱਚ ਰਿਕਾਰਡ ਤੋੜ ਵਾਧਾ ਦਰਜ ਕੀਤਾ ਜਾਏਗਾ। ਸਤਾਰਾਂ ਅਠਾਰਾਂ ਤਰੀਕ ਨੂੰ ਟੈਂਪਰੇਚਰ ਜਿਹੜੇ ਪੰਤਾਲੀ ਛਿਆਲੀ ਡਿਗਰੀ ਨੂੰ ਪਾਰ ਕਰ ਸਕਦੇ ਨੇ, ਜਿਹੜਾ ਕਿ ਇੱਕ ਖਤਰਨਾਕ ਪੱਧਰ ਦਾ ਲੈਵਲ ਹੈ ਗਰਮੀ ਦੇ ਪੱਖੋਂ। ਤੇ ਪੱਚੀ ਮਈ ਤੱਕ ਫਿਲਹਾਲ ਕੋਈ ਨਵੇਂ ਐਕਟਿਵ ਲੈਵਲ ਦੇ ਸਿਸਟਮ ਦੀ ਉਮੀਦ ਨਹੀਂ ਹੈ ਜੀ ਤੇ ਮੀਂਹ ਦੀ ਉਮੀਦ ਨਹੀਂ ਹੈ। ਇਸ ਲਈ ਆਉਂਦੇ ਦਿਨਾਂ ਤੱਕ ਗਰਮੀ ਦੇ ਵਿੱਚ ਵਾਧਾ ਜਿਹੜਾ ਆ ਦਰਜ ਕੀਤਾ ਜਾਏਗਾ, ਰਿਕਾਰਡ ਤੋੜ ਗਰਮੀ ਆਉਂਦੇ ਦਿਨਾਂ ਤੱਕ ਪਏਗੀ। ਇਸ ਲਈ ਆਪਣਾ ਤੇ ਆਪਣੇ ਬੱਚਿਆਂ ਦਾ, ਬਜ਼ੁਰਗਾਂ ਦਾ ਵਿਸ਼ੇਸ਼ ਤੌਰ 'ਤੇ ਧਿਆਨ ਰੱਖਿਆ ਜਾਵੇ ਜੀ। ਤੇ ਆਉਂਦੇ ਦਿਨਾਂ ਤੱਕ ਫਿਲਹਾਲ ਮੀਂਹ ਦੀ ਉਮੀਦ ਬਿਲਕੁਲ ਨਹੀਂ ਹੈ ਤੇ ਮੌਸਮ ਆਪਣਾ ਗਰਮ ਤੇ ਖੁਸ਼ਕ ਹੀ ਰਹੇਗਾ। ਸੋ ਇਹ ਸੀਗੀ ਜੀ ਆਉਂਦੇ ਦਿਨਾਂ ਦੀ ਰਿਪੋਰਟ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।